ਸੋ ਤੁਸੀਂ ਨਿਤਨੇਮ ਕਰਦੇ ਹੁੰਦੇ ਹੋ ਸਵੇਰੇ ਉੱਠ ਕੇ ਜੀ?
ਮੇਰੇ ਕੋਲ ਤਿੰਨ ਹੀ ਕੰਮ ਨੇ ਬੀਬਾ ਜੀ।
ਜੀ।
ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਨਾਮ ਹੈ। ਇੱਕ ਮੇਰੇ ਕੋਲ ਵਰਜਿਸ਼ ਹੈ ਸਿਹਤ ਠੀਕ ਕਰਨ ਵਾਸਤੇ। ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਣਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ। ਹੋਰ ਮੈਂ ਨਾ ਕੋਈ ਯਾਰ, ਨਾ ਦੋਸਤ, ਨਾ ਰਿਸ਼ਤੇਦਾਰ, ਸੱਜਣ ਮੀਤ, ਸਭ ਆਪਾਂ ਮਹਾਰਾਜ ਨੇ ਆਪੇ ਪਾਸੇ ਕਰਾ ਤੇ ਭਾਈ ਪਾਸੇ ਕਰੋ।
ਮੂਵੀ ਸਰ ਨਵੀਂ ਆ ਰਹੀ ਹੈ ਬੂ ਮੈਂ ਡਰ ਗਈ। ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਚੀਜ਼ ਤੋਂ ਵੈਸੇ ਡਰ ਲੱਗਦਾ ਕਿ ਨਹੀਂ?
ਨਹੀਂ ਜੀ, ਜਿਹੜੇ ਗੁਰੂ ਮਹਾਰਾਜ ਨਾਲ ਜੁੜੇ ਐ, ਗੁਰੂ ਘਰ ਦਾ ਥਾਪੜਾ ਹੈ, ਬਾਬਾ ਦੀਪ ਸਿੰਘ ਜੀ ਮਹਾਰਾਜ, ਸ਼ਹੀਦ ਸਿੰਘ ਸਾਰੇ, ਤੇ ਮੈਂ ਉਹਨਾਂ ਦੇ ਪਰਿਵਾਰ ਦਾ ਬੱਚਾ ਛੋਟਾ ਜਿਹਾ, ਤੇ ਉਹਨਾਂ ਦਾ ਥਾਪੜਾ ਹੈ, ਅਕਾਲ ਪੁਰਖ ਦਾ ਥਾਪੜਾ ਹੈ।
ਜੀ।
ਤੇ ਡਰਨਾ ਦੀ ਕਿਹੜੀ ਚੀਜ਼ ਹੁੰਦੀ ਹੈ? ਡਰ ਤਾਂ ਉਸ ਬੰਦੇ ਨੂੰ ਲੱਗਦਾ ਜਿਸ ਬੰਦੇ ਦੇ ਮਨ 'ਚ ਚੋਰ ਹੈ ਤੇ ਜਿਹੜਾ ਬਾਣੀ ਤੋਂ ਦੂਰ ਹੈ, ਉਹੀ ਡਰਦਾ ਹੈ ਕਿਉਂਕਿ ਉਹਨੂੰ ਪਾਲਾ ਖਾਂਦਾ।
ਹੂੰ।
ਸੋ ਮੈਨੂੰ ਕੋਈ ਡਰ ਨਹੀਂ, ਕੁਛ ਨਹੀਂ, ਬਸ ਮੈਂ ਸਿਰ ਨਵਾ ਕੇ ਗੁਰੂ ਮਹਾਰਾਜ ਤੋਂ ਡਰ ਕੇ ਸਾਧ ਸੰਗਤ ਦੇ ਚਰਨਾਂ 'ਚ ਆਪਦਾ ਸੀਸ ਝੁਕਾ ਦਈਦਾ। ਬਸ ਇਹੀ ਮੇਰਾ ਡਰ ਹੈ ਵੀ ਮੈਨੂੰ ਸੰਗਤ ਕਿਤੇ ਮਾੜਾ ਨਾ ਕਹਿ ਦੇ, ਮੇਰੇ ਫੈਨਸ ਮੈਨੂੰ ਕਿਤੇ ਮਾੜਾ ਨਾ ਕਹਿ ਦੇਣ। ਜੀ,
ਫੈਨਸ ਤਾਂ ਸਭ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਬਹੁਤ ਕਰ ਬਹੁਤ ਕਰਦੇ ਆ।
ਜੀ।
ਇਨਫੈਕਟ ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਣਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ, ਮੈਂ ਐਡੇ ਜੋਗਾ ਨਹੀਂ ਸੀ, ਜੋ ਪਿਆਰ ਤੂੰ ਮੈਨੂੰ ਇਸ ਦੁਨੀਆ 'ਚੋਂ ਦੁ- ਦਵਾਇਆ ਸ਼ਾਇਦ ਹੀ ਕਿਸੇ ਨੂੰ ਮਿਲਿਆ ਹੋਵੇ। ਤੇ ਮੈਂ ਇੱਕ ਇੱਕ ਬੰਦੇ ਦਾ ਜਿਹੜਾ ਪਿਆਰ ਹੈ ਬੁੱਕਲ ਦਾ ਦਿਲੋਂ ਉਹ ਅਦਾ ਨਹੀਂ ਕਰ ਸਕਦਾ, ਕਿਸੇ ਵੀ ਰੂਪ ਦੇ ਵਿੱਚ ਨਹੀਂ ਅਦਾ ਕਰ ਸਕਦਾ।
ਜੀ। ਤੇ ਤਾਂ ਸਰ ਤੁਸੀਂ ਨਿਤਨੇਮ ਕਰਦੇ ਹੁੰਦੇ ਹੋ ਸਵੇਰੇ ਉੱਠ ਕੇ ਜੀ?
ਮੇਰੇ ਕੋਲ ਤਿੰਨ ਹੀ ਕੰਮ ਨੇ ਬੀਬਾ ਜੀ।
ਜੀ।
ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਨਾਮ ਹੈ। ਇੱਕ ਮੇਰੇ ਕੋਲ ਵਰਜਿਸ਼ ਹੈ ਸਿਹਤ ਠੀਕ ਕਰਨ ਵਾਸਤੇ, ਚੰਗੀ ਮੇਰੀ ਖੁਰਾਕ ਹੈ, ਤੇ ਇੱਕ ਮੇਰਾ ਬਿਸਤਰਾ ਨੀਂਦ ਹੈ।
ਜੀ। ਜੀ।
ਹੋਰ ਮੈਂ ਨਾ ਕੋਈ ਯਾਰ, ਨਾ ਦੋਸਤ, ਨਾ ਰਿਸ਼ਤੇਦਾਰ, ਸੱਜਣ ਮੀਤ, ਸਭ ਆਪਾਂ ਮਹਾਰਾਜ ਨੇ ਆਪੇ ਪਾਸੇ ਕਰਾ ਤੇ ਭਾਈ ਪਾਸੇ ਕਰੋ। ਸੋ ਮੇਰਾ ਇਹੀ ਕੰਮ ਚੌਵੀ ਘੰਟੇ ਚੱਲਦਾ। ਔਰ ਮੈਨੂੰ ਇਸ ਕਰਨ ਤੋਂ ਬਾਅਦ ਮੈਨੂੰ ਹਰ ਚ ਰੱਬ ਦਿਖਦਾ, ਪਿਆਰ ਬੜਾ ਮੈਨੂੰ, ਹਰੇਕ ਨੂੰ ਜੱਫੀ ਪਾਉਣ ਨੂੰ ਦਿਲ ਕਰਦਾ, ਹਰੇਕ ਨਾਲ ਬੜਾ ਹੱਸਣ ਖੇਡਣ ਦਾ ਮਨ ਕਰਦਾ।
ਸਿਰਫ ਰੱਬ ਕੋਲ ਹੈ ਹੋਏ।
ਨੀਵਾਂ ਮਹਾਰਾਜ ਨੀਵਾਂ ਰੱਖੇ, ਮਿੱਟੀ ਬਣਾ ਕੇ ਰੱਖੇ, ਬਸ ਇੰਨੀ ਬੇਨਤੀ ਹੈ।
ਜੀ। ਸੋ ਤੁਸੀਂ ਨਿਤਨੇਮ ਕਰਦੇ ਹੁੰਦੇ ਹੋ ਸਵੇਰੇ ਉੱਠ ਕੇ ਜੀ?
ਮੇਰੇ ਕੋਲ ਤਿੰਨ ਹੀ ਕੰਮ ਨੇ ਬੀਬਾ ਜੀ।
ਜੀ।
ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਨਾਮ ਹੈ। ਇੱਕ ਮੇਰੇ ਕੋਲ ਵਰਜਿਸ਼ ਹੈ ਸਿਹਤ ਠੀਕ ਕਰਨ ਵਾਸਤੇ। ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਣਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ। ਹੋਰ ਮੈਂ ਨਾ ਕੋਈ ਯਾਰ, ਨਾ ਦੋਸਤ, ਨਾ ਰਿਸ਼ਤੇਦਾਰ, ਸੱਜਣ ਮੀਤ, ਸਭ ਆਪਾਂ ਮਹਾਰਾਜ ਨੇ ਆਪੇ ਪਾਸੇ ਕਰਾ ਤੇ ਭਾਈ ਪਾਸੇ ਕਰੋ।
ਮੂਵੀ ਸਰ ਨਵੀਂ ਆ ਰਹੀ ਹੈ ਬੂ ਮੈਂ ਡਰ ਗਈ, ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਚੀਜ਼ ਤੋਂ ਵੈਸੇ ਡਰ ਲੱਗਦਾ ਕਿ ਨਹੀਂ?
ਨਹੀਂ ਜੀ, ਜਿਹੜੇ ਗੁਰੂ ਮਹਾਰਾਜ ਨਾਲ ਜੁੜੇ ਐ, ਗੁਰੂ ਘਰ ਦਾ ਥਾਪੜਾ ਹੈ, ਬਾਬਾ ਦੀਪ ਸਿੰਘ ਜੀ ਮਹਾਰਾਜ, ਸ਼ਹੀਦ ਸਿੰਘ ਸਾਰੇ, ਤੇ ਮੈਂ ਉਹਨਾਂ ਦੇ ਪਰਿਵਾਰ ਦਾ ਬੱਚਾ ਛੋਟਾ ਜਿਹਾ, ਤੇ ਉਹਨਾਂ ਦਾ ਥਾਪੜਾ ਹੈ, ਅਕਾਲ ਪੁਰਖ ਦਾ ਥਾਪੜਾ ਹੈ।
ਜੀ।
ਤੇ ਡਰਨਾ ਦੀ ਕਿਹੜੀ ਚੀਜ਼ ਹੁੰਦੀ ਹੈ? ਡਰ ਤਾਂ ਉਸ ਬੰਦੇ ਨੂੰ ਲੱਗਦਾ ਜਿਸ ਬੰਦੇ ਦੇ ਮਨ 'ਚ ਚੋਰ ਹੈ ਤੇ ਜਿਹੜਾ ਬਾਣੀ ਤੋਂ ਦੂਰ ਹੈ, ਉਹੀ ਡਰਦਾ ਹੈ ਕਿਉਂਕਿ ਉਹਨੂੰ ਪਾਲਾ ਖਾਂਦਾ।
ਹੂੰ।
ਸੋ ਮੈਨੂੰ ਕੋਈ ਡਰ ਨਹੀਂ, ਕੁਛ ਨਹੀਂ, ਬਸ ਮੈਂ ਸਿਰ ਨਵਾ ਕੇ ਗੁਰੂ ਮਹਾਰਾਜ ਤੋਂ ਡਰ ਕੇ ਸਾਧ ਸੰਗਤ ਦੇ ਚਰਨਾਂ 'ਚ ਆਪਦਾ ਸੀਸ ਝੁਕਾ ਦਈਦਾ। ਬਸ ਇਹੀ ਮੇਰਾ ਡਰ ਹੈ ਵੀ ਮੈਨੂੰ ਸੰਗਤ ਕਿਤੇ ਮਾੜਾ ਨਾ ਕਹਿ ਦੇ, ਮੇਰੇ ਫੈਨਸ ਮੈਨੂੰ ਕਿਤੇ ਮਾੜਾ ਨਾ ਕਹਿ ਦੇਣ ਜੀ।
ਫੈਨਸ ਤਾਂ ਸਭ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਬਹੁਤ ਕਰ ਬਹੁਤ ਕਰਦੇ ਆ।
ਜੀ।
ਇਨਫੈਕਟ ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਣਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ, ਮੈਂ ਐਡੇ ਜੋਗਾ ਨਹੀਂ ਸੀ, ਜੋ ਪਿਆਰ ਤੂੰ ਮੈਨੂੰ ਇਸ ਦੁਨੀਆ 'ਚੋਂ ਦਵਾਇਆ ਸ਼ਾਇਦ ਹੀ ਕਿਸੇ ਨੂੰ ਮਿਲਿਆ ਹੋਵੇ। ਤੇ ਮੈਂ ਇੱਕ ਇੱਕ ਬੰਦੇ ਦਾ ਜਿਹੜਾ ਪਿਆਰ ਹੈ ਬੁੱਕਲ ਦਾ ਦਿਲੋਂ ਉਹ ਅਦਾ ਨਹੀਂ ਕਰ ਸਕਦਾ, ਕਿਸੇ ਵੀ ਰੂਪ ਦੇ ਵਿੱਚ ਨਹੀਂ ਅਦਾ ਕਰ ਸਕਦਾ।
ਜੀ। ਤੇ ਤਾਂ ਸਰ ਤੁਸੀਂ ਨਿਤਨੇਮ ਕਰਦੇ ਹੁੰਦੇ ਹੋ ਸਵੇਰੇ ਉੱਠ ਕੇ ਜੀ?
ਮੇਰੇ ਕੋਲ ਤਿੰਨ ਹੀ ਕੰਮ ਨੇ ਬੀਬਾ ਜੀ।
ਜੀ।
ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਨਾਮ ਹੈ। ਇੱਕ ਮੇਰੇ ਕੋਲ ਵਰਜਿਸ਼ ਹੈ ਸਿਹਤ ਠੀਕ ਕਰਨ ਵਾਸਤੇ, ਚੰਗੀ ਮੇਰੀ ਖੁਰਾਕ ਹੈ, ਤੇ ਇੱਕ ਮੇਰਾ ਬਿਸਤਰਾ ਨੀਂਦ ਹੈ।
ਜੀ। ਜੀ।
ਹੋਰ ਮੈਂ ਨਾ ਕੋਈ ਯਾਰ, ਨਾ ਦੋਸਤ, ਨਾ ਰਿਸ਼ਤੇਦਾਰ, ਸੱਜਣ ਮੀਤ, ਸਭ ਆਪਾਂ ਮਹਾਰਾਜ ਨੇ ਆਪੇ ਪਾਸੇ ਕਰਾ ਤੇ ਭਾਈ ਪਾਸੇ ਕਰੋ। ਸੋ ਮੇਰਾ ਇਹੀ ਕੰਮ ਚੌਵੀ ਘੰਟੇ ਚੱਲਦਾ ਔਰ ਮੈਨੂੰ ਇਸ ਕਰਨ ਤੋਂ ਬਾਅਦ ਮੈਨੂੰ ਹਰ ਚ ਰੱਬ ਦਿਖਦਾ, ਪਿਆਰ ਬੜਾ ਮੈਨੂੰ, ਹਰੇਕ ਨੂੰ ਜੱਫੀ ਪਾਉਣ ਨੂੰ ਦਿਲ ਕਰਦਾ, ਹਰੇਕ ਨਾਲ ਬੜਾ ਹੱਸਣ ਖੇਡਣ ਦਾ ਮਨ ਕਰਦਾ।
ਸਿਰਫ ਰੱਬ ਕੋਲ ਹੈ ਹੋਏ।
ਨੀਵਾਂ ਮਹਾਰਾਜ ਨੀਵਾਂ ਰੱਖੇ, ਮਿੱਟੀ ਬਣਾ ਕੇ ਰੱਖੇ, ਬਸ ਇੰਨੀ ਬੇਨਤੀ ਹੈ।
ਜੀ।